ਆਓ ਜੀ, ਤੁਹਾਨੂੰ ਦੱਸੀਏ ਕਿ ਕੈਨੇਡਾ ਵਿੱਚ ਕਿੱਦਾਂ ਚਾਬੀ ਡੁਪਲੀਕੇਟ ਬਣਦੀ ਆ 1 ਮਿੰਟ ਦੇ ਅੰਦਰ। ਇਹ ਮਸ਼ੀਨਾਂ ਲੱਗੀਆਂ, ਦੇਖੋ, ਮੈਂ ਕਲਿੱਕ ਕੀਤਾ ਮਸ਼ੀਨ 'ਤੇ, ਕਾਪੀ ਕੀ, ਅਤੇ ਹੁਣ ਇਹ ਕਹਿੰਦਾ ਪਿਆ ਕਿ ਕੀ ਇਨਸਰਟ ਕਰੋ ਆਪਣੀ, ਤੁਸੀਂ ਚਾਬੀ ਅੰਦਰ ਇਨਸਰਟ ਕਰੋ। ਉਹਨੇ ਦੱਸਿਆ ਵੀ ਆ ਉੱਪਰਲੇ ਪਾਸੇ ਕਿੱਦਾਂ ਇਨਸਰਟ ਕਰਨੀ ਆ। ਅਤੇ ਆਪਾਂ ਇੱਦਾਂ ਚਾਬੀ ਇਨਸਰਟ ਕਰਤੀ ਅੰਦਰ ਅਤੇ ਹੁਣ ਇਹ ਚਾਬੀ ਨੂੰ ਸਕੈਨ ਕਰਨਾ ਸਟਾਰਟ ਕਰ ਰਹੀ ਆ ਮਸ਼ੀਨ ਕਿ ਕਿੱਥੇ ਕਿੱਥੇ ਕੱਟ ਮਾਰਨਾ ਕਿੱਦਾਂ। ਉਹ ਪੂਰਾ ਸਕੈਨਿੰਗ ਚੱਲ ਰਹੀ ਆ, ਉੱਪਰ ਲਿਖਿਆ ਵੀ ਆ ਰਿਹਾ ਵਾ, ਚਾਬੀ ਸਕੈਨ ਹੋ ਰਹੀ ਆ। ਬਸ ਉਸ ਤੋਂ ਬਾਅਦ ਕਹਿੰਦਾ ਕਿ ਚਾਬੀ ਤੁਸੀਂ ਸਿਲੈਕਟ ਕਰ ਲਓ, ਕਿਹੜਾ ਡਿਜ਼ਾਈਨ ਤੁਸੀਂ ਲਾਉਣਾ ਵਾ। ਅਲੱਗ-ਅਲੱਗ ਡਿਜ਼ਾਈਨ ਆ, ਡਿਜ਼ਾਈਨ ਦੇ ਹਿਸਾਬ ਨਾਲ ਪ੍ਰਾਈਜ਼ ਲੱਗੇ ਆ। ਮਿਨੀਮਮ $5.99 ਆ, ਅਰਾਊਂਡ $6 ਦਾ ਵਾ, ਫਿਰ ਅਗਲਾ 7 ਦਾ ਵਾ, 9 ਦਾ ਵਾ, ਇੱਦਾਂ ਕਰਕੇ। ਅਤੇ ਆਪਾਂ ਡਿਜ਼ਾਈਨ ਤਾਂ ਕਾਫੀ ਸੀਗੇ ਅਤੇ ਕੈਨੇਡਾ ਵਾਲਾ ਝੰਡਾ ਵਾਲਾ ਵੀ ਡਿਜ਼ਾਈਨ ਵੀ ਆ, ਹੋਰ ਵੀ ਕਈ ਡਿਜ਼ਾਈਨ ਨੇ, ਬਟ ਆਪਾਂ ਬੇਸਿਕ ਡਿਜ਼ਾਈਨ ਚੂਜ਼ ਕੀਤਾ ਜਿਹੜਾ $5.99 ਦਾ ਵਾ। ਅਤੇ ਇੱਕ ਕੀ ਸਿਲੈਕਟ ਹੋ ਗਈ ਅਤੇ ਇਹ ਆਫਰ ਚੱਲ ਰਿਹਾ ਸੀ, ਦੋ ਸਿਲੈਕਟ ਕਰੋ ਅਤੇ ਇੱਕ ਫ੍ਰੀ ਆ ਜਾਊਗੀ। ਤੁਸੀਂ ਦੇਖੋ, ਮੈਂ ਦੂਜੀ ਸਿਲੈਕਟ ਕੀਤੀ ਹੈ, ਨਾਲੇ ਉੱਪਰ ਆਪਸ਼ਨ ਆ ਰਹੀ ਕਿ ਫ੍ਰੀ ਵਾਲੀ ਵੀ ਸਿਲੈਕਟ ਕਰ ਲਓ ਨਾਲ। ਅਤੇ ਮੈਂ ਦੋ ਸਿਲੈਕਟ ਕੀਤੀਆਂ, ਨਾਲ ਇੱਕ ਫ੍ਰੀ ਵਾਲੀ ਐਡ ਕਰ ਲਈ ਨਾਲ। ਟੋਟਲ ਤਿੰਨ ਕੀ ਹੋ ਗਈਆਂ। ਪੇਮੈਂਟ ਕਰਨ ਨੂੰ ਕਹਿ ਰਿਹਾ ਅੱਗੇ ਮੈਨੂੰ $11.98 ਦੀ। ਅਤੇ ਤੁਸੀਂ ਕਾਰਡ ਤੋਂ ਕਰ ਸਕਦੇ ਹੋ ਜਾਂ ਕੋਈ ਕੂਪਨ ਹੈਗਾ ਤੁਹਾਡਾ, ਉਹ ਯੂਜ਼ ਕਰ ਸਕਦੇ ਹੋ Walmart ਦਾ। ਅਤੇ ਮੇਰੇ ਕੋਲ ਕਾਰਡ ਦੀ ਪੇਮੈਂਟ ਸੀਗੀ ਅਤੇ ਮੈਂ ਕਾਰਡ ਨਾਲ ਟੈਪ ਕਰ ਦਿਓ ਜਾਂ ਸਵਾਈਪ ਕਰ ਦਿਓ, ਤੁਸੀਂ ਉਹਦੀ ਪੇਮੈਂਟ ਕਰ ਸਕਦੇ ਹੋ ਤੁਸੀਂ। ਮੈਨੂੰ ਦੱਸ ਰਿਹਾ, ਸਵਾਈਪ ਕਰਨ ਨੂੰ ਦੱਸ ਰਹੀ ਹੈ ਮਸ਼ੀਨ। ਇੱਦਾਂ ਆਪਾਂ ਟੈਪ ਕਰਤਾ ਅਤੇ ਆਪਣੀ ਪੇਮੈਂਟ ਹੋ ਜੂਗੀ। ਇਸ ਤੋਂ ਬਾਅਦ ਜੇ ਤੁਸੀਂ ਆਪਣੀ ਰਿਸਿਪਟ ਜਿਹੜੀ ਆਪਣੇ ਫੋਨ 'ਤੇ ਮੰਗਵਾਉਣੀ ਆ, ਉਹ ਪੇਮੈਂਟ ਕਰ ਸਕਦੇ ਹੋ ਅਤੇ ਫੋਨ ਨੰਬਰ ਭਰ ਸਕਦੇ ਹੋ ਆਪਣਾ, ਤੁਹਾਨੂੰ ਰਸੀਦ ਆ ਜਾਊਗੀ ਫੋਨ 'ਤੇ। ਅਤੇ ਬਸ ਹੁਣ ਇਸ ਤੋਂ ਬਾਅਦ ਚਾਬੀ ਬਣਨੀ ਸਟਾਰਟ ਹੋ ਜਾਣੀ ਆ, ਮਸ਼ੀਨ ਜੀ ਚੱਲਣ ਲੱਗ ਪਏਗੀ ਅੰਦਰ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਮੈਂ ਅੰਦਰ ਦਿਖਾਉਂਦਾ ਵਾਂ ਕਿ ਮਸ਼ੀਨ ਕਿੱਦਾਂ ਚੱਲ ਰਹੀ ਹੈ। ਦੇਖੋ, ਚਾਬੀ ਬਣਦੀ ਹੋਈ ਦਿਖੇਗੀ ਤੁਹਾਨੂੰ ਅੰਦਰ ਸ਼ੀਸ਼ੇ ਤੋਂ। ਉਹ ਦੇਖੋ, ਥੋੜ੍ਹਾ ਮੈਂ ਤੁਹਾਨੂੰ ਜ਼ੂਮ ਕਰਕੇ ਦੱਸਦਾ। ਆਹ ਦੇਖੋ, ਰਾਊਂਡ ਰਾਊਂਡ ਘੁੰਮ ਰਿਹਾ ਪ੍ਰੋਪਰ। ਅਤੇ ਇੱਧਰ ਖੱਬੇ ਬੰਨੇ ਇਹ ਚਾਬੀ ਤੁਹਾਨੂੰ ਦਿਖੇਗੀ, ਮੈਂ ਤੁਹਾਨੂੰ ਦਿਖਾਉਂਦਾ ਇੱਧਰੋਂ। ਆਹ ਦੇਖੋ, ਚਾਬੀ ਪੂਰੀ ਕਟਿੰਗ ਚੱਲ ਰਹੀ ਹੈ ਮਸ਼ੀਨ ਦੀ ਅਤੇ ਕਟਿੰਗ ਹੋ ਰਹੀ ਹੈ, ਚਾਬੀ ਨਾਲ ਨਾਲ ਕਟਿੰਗ ਚੱਲ ਰਹੀ ਆ ਅਤੇ ਪ੍ਰੋਪਰ ਚਾਬੀ ਤਿਆਰ ਹੋ ਰਹੀ ਹੈ ਜੋ ਇਹਨੇ ਸਕੈਨ ਕੀਤਾ ਸੀ। ਆਹ ਦੇਖੋ, ਕਿੰਨੀ ਵਧੀਆ ਟੈਕਨੀਕ ਹੈ। ਦੇਖੋ, ਕੋਈ ਕਿਤੇ ਜਾਣ ਦੀ ਲੋੜ ਨਹੀਂ ਆ, ਬਸ ਇੱਕ ਮਸ਼ੀਨ ਹੀ ਤੁਹਾਨੂੰ ਚਾਬੀ ਬਣਾ ਦੂਗੀ। ਚਾਬੀ ਤਿਆਰ ਹੋ ਗਈ ਆ। ਦੇਖੋ, ਇਹਨੇ ਫਿਰ ਅੱਗੇ ਥੱਲੇ ਸੁੱਟ ਦੇਣੀ ਆ। ਉੱਥੇ ਥੱਲੇ ਖਾਨਾ ਲੱਗਾ ਹੋਇਆ ਇੱਕ, ਜਿੱਥੋਂ ਤੁਸੀਂ ਚਾਬੀ ਫੜ ਸਕਦੇ ਹੋ। ਆਹ ਲਓ ਜੀ, ਚਾਬੀ ਬਣ ਕੇ ਤਿਆਰ। 1 ਮਿੰਟ ਦੇ ਅੰਦਰ ਅੰਦਰ ਸਭ ਕੁਝ ਸੈੱਟ ਕਰਤਾ ਇਹਨੇ ਕੰਮ, ਉਹੀ ਚਾਬੀ ਪ੍ਰੋਪਰ ਬਣਾਤੀ ਆ। ਦੇਖ ਲਓ ਟੈਕਨੋਲੋਜੀਆਂ, ਇਹ ਚੀਜ਼ਾਂ ਬਹੁਤ ਕੰਮ ਆਉਂਦੀਆਂ ਐਮਰਜੈਂਸੀ 'ਚ ਨਾ। ਅਤੇ ਹੋਰ ਕਈ ਡਿਜ਼ਾਈਨ ਨੇ, ਸਾਰੀ ਚਾਬੀਆਂ ਦੇਖੋ ਤੁਸੀਂ ਲੱਗੀਆਂ ਅੰਦਰ, ਪ੍ਰੋਪਰ ਫਿਲ ਹੋਈਆਂ ਪਈਆਂ ਵਾ। ਉਸ ਹਿਸਾਬ ਨਾਲ ਚਾਬੀ ਅੰਦਰ ਡਿੱਗ ਜਾਂਦੀ ਹੈ, ਜਿਹੜੇ ਡਿਜ਼ਾਈਨ ਦੀ ਤੁਸੀਂ ਸਿਲੈਕਟ ਕੀਤੀ ਆ, ਉਹਦੀ ਕਟਿੰਗ ਹੋ ਕੇ ਤੁਹਾਨੂੰ ਮਿਲ ਜਾਂਦੀ ਆ। ਅਤੇ ਸਾਨੂੰ ਦੱਸਿਓ ਇਹ ਕਿੱਦਾਂ ਲੱਗਾ ਤੁਹਾਨੂੰ ਚਾਬੀ, ਕਿਉਂਕਿ ਸਾਨੂੰ ਲੱਭਣਾ ਮੁਸ਼ਕਲ ਹੋ ਰਿਹਾ ਸੀ ਚਾਬੀ ਕਿੱਥੋਂ ਬਣਾਈਏ। ਫਿਰ ਸਾਨੂੰ ਪਤਾ ਲੱਗਾ Walmart 'ਚ ਮਸ਼ੀਨ ਲੱਗੀ ਆ ਅਤੇ ਉੱਥੋਂ ਆਪਾਂ ਬਣਾ ਕੇ ਲਿਆਏ ਹਾਂ ਚਾਬੀ। ਤੁਸੀਂ ਦੱਸਿਓ ਕਿੱਦਾਂ ਲੱਗੀ ਵੀਡੀਓ ਅਤੇ ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ 'ਚ।